ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਸਾਡਾ YouTube channel Pawandeep Kaur and Taranveer. ਅਸੀਂ ਕੱਲ ਡੰਗਰਾਂ ਵਾਲੇ ਵਿਹੜੇ 'ਚ ਮਿੱਟੀ ਸਟਵਾਈ ਤੀ, ਜੋ ਕਿ ਕੱਕਾ ਰੇਤਾ ਪੂਰਾ ਵਧੀਆ। ਅਸੀਂ ਦੋ ਘੰਟੇ ਸਵੇਰੇ ਕੱਚੇ 'ਚ ਡੰਗਰਾਂ ਨੂੰ ਬੰਨ੍ਹਦੇ ਹਾਂ ਅਤੇ ਦੋ ਘੰਟੇ ਸ਼ਾਮ ਨੂੰ। ਅੰਦਰ ਸਾਡੇ ਪੱਕਾ ਹੈ, ਬਾਹਰ ਅਸੀਂ ਕੱਚਾ ਜ਼ਰੂਰ ਰੱਖਿਆ ਹੋਇਆ, ਕਿਉਂਕਿ ਜਿਹਦੇ ਵਿੱਚ ਡੰਗਰ ਬਹਿ ਕੇ ਵੀ ਬਹੁਤ ਖੁਸ਼ ਹੁੰਦੇ ਹਨ ਅਤੇ ਉਹਨਾਂ ਦੇ ਪੈਰ ਵੀ ਖਰਾਬ ਨਹੀਂ ਹੁੰਦੇ। ਬਹੁਤ ਲੋਕਾਂ ਦੇ ਮੈਨੇ ਡੇਅਰੀ ਫਾਰਮਿੰਗ ਵਾਲਿਆਂ ਦੇਖਿਆ, ਉਹਨਾਂ ਦੇ ਸਾਰਾ ਹੀ ਪੱਕਾ ਕਰਵਾਇਆ ਹੁੰਦਾ, ਜਿਸ ਕਾਰਨ ਕਿ ਡੰਗਰਾਂ ਦੇ ਪੈਰ ਬਹੁਤ ਜ਼ਿਆਦਾ ਖਰਾਬ ਹੁੰਦੇ ਹਨ ਅਤੇ ਉਹਨਾਂ ਦੇ ਗੋਡੇ ਵੀ ਛਿੱਲੇ ਜਾਂਦੇ ਨੇ। ਇਸ ਕਰਕੇ ਅਸੀਂ ਕੱਚਾ ਵਿਹੜਾ ਵੀ ਰੱਖਿਆ ਹੋਇਆ ਡੰਗਰਾਂ ਵਾਸਤੇ। ਇਹਦੇ ਵਿੱਚ ਡੰਗਰ ਆ ਕੇ ਬਹੁਤ ਮਸਤੀ ਵੀ ਕਰਦੇ ਨੇ ਅਤੇ ਛੋਟੇ ਜਿਹੜੇ ਬੱਚੇ ਨੇ ਉਹ ਬਹੁਤ ਹੀ ਖੁਸ਼ ਹੁੰਦੇ ਨੇ, ਨੱਚਦੇ ਨੇ, ਟੱਪਦੇ ਨੇ ਅਤੇ ਬਹੁਤ ਹੀ ਮਸਤੀ ਕਰਦੇ ਨੇ। ਇਸ ਲਈ ਅਸੀਂ ਕੱਚਾ ਰੱਖਿਆ ਹੋਇਆ ਹੈ। ਵਿੱਚ ਦੇ ਬਹੁਤ ਦੇਖਿਆ, ਆਪਾਂ ਕਹਿੰਦੇ ਹਾਂ ਵੀ ਸਾਰਾ ਹੀ ਡੰਗਰਾਂ ਥੱਲੋਂ ਪੱਕਾ ਕਰਵਾ ਲਓ ਅਤੇ ਆਪਾਂ ਮੈਟ ਸਿੱਟ ਦਾਂਗੇ। ਮੈਟ ਵੀ ਬਹੁਤ ਠੀਕ ਨੇ, ਪਰ ਕੱਚਾ ਆਪਦੀ ਥਾਂ 'ਤੇ ਹੈ, ਮੈਟ ਆਪਦੀ ਥਾਂ 'ਤੇ ਨੇ। ਮੈਟ ਨਾਲ ਡੰਗਰਾਂ ਦੇ ਪੈਰ ਤਾਂ ਠੀਕ ਰਹਿੰਦੇ ਨੇ, ਪਰ ਉਹਨਾਂ ਨਾਲ ਵੀ ਉਹਨਾਂ ਨੂੰ ਜਦ ਆਪਾਂ ਧੋਣੇ, ਉਹਨਾਂ ਥੱਲੇ ਗਿੱਲਾ ਹੋ ਜਾਂਦਾ, ਉਹਦੇ ਨਾਲ ਗਰਮੀ 'ਚ ਸੁੰਡ ਪੈ ਜਾਂਦੇ ਨੇ ਅਤੇ ਚਿਚੜੀਆਂ ਵੀ ਦੀ ਪ੍ਰੋਬਲਮ, ਚਿਚੜੀਆਂ ਡੰਗਰਾਂ ਦੇ ਬਹੁਤ ਲੱਗਦੀਆਂ ਨੇ ਅਤੇ ਉਹਦੇ ਥੱਲੇ ਵੀ ਬਹੁਤ ਚਿਚੜੀਆਂ ਦੀ ਸਮੱਸਿਆ ਆਉਂਦੀ ਹੈ। ਇਸ ਕਰਕੇ ਸਾਨੇ ਤਾਂ ਕਦੇ ਮੈਟ ਸਿੱਟਿਆ ਨਹੀਂ, ਅਸੀਂ ਤਾਂ ਕੱਚੇ 'ਚ ਹੀ ਡੰਗਰਾਂ ਨੂੰ ਰੱਖਦੇ ਹਾਂ, ਕਿਉਂਕਿ ਇਹਦੇ ਵਿੱਚ ਡੰਗਰ ਬਹੁਤ ਵਧੀਆ ਕੰਫਰਟੇਬਲ ਮਹਿਸੂਸ ਕਰਦਾ ਹੈ ਅਤੇ ਜਦ ਡੰਗਰ ਨੇ ਸੂਣਾ ਹੁੰਦਾ ਤਾਂ ਉਹਨੂੰ ਬੈਠਣ ਵਿੱਚ ਬਹੁਤ ਸਹਾਇਤਾ ਹੁੰਦੀ ਹੈ। ਪੱਕੇ ਵਿੱਚ ਡੰਗਰ ਨੂੰ ਬੈਠਣਾ ਬਹੁਤ ਹੀ ਔਖਾ ਲੱਗਦਾ, ਖਾਸ ਕਰ ਬੈੜੀਆਂ ਨੂੰ। ਉਹਨਾਂ ਨੂੰ ਕੱਚੇ 'ਚ ਜਦ ਉਹਨਾਂ ਦੇ ਲਿਬਾਸ ਬਹੁਤ ਵਧੀਆ ਬਣਦੇ ਨੇ ਤਾਂ ਉਹਨਾਂ ਨੂੰ ਪੱਕੇ ਵਿੱਚ ਹਮੇਸ਼ਾ ਹੀ ਬੈਠਣ ਦੀ ਸਮੱਸਿਆ ਆਉਂਦੀ ਹੈ ਅਤੇ ਕੱਚੇ ਵਿੱਚ ਕੋਈ ਵੀ ਨਹੀਂ ਆਉਂਦੀ। ਕੱਚੇ ਵਿੱਚ ਕਿਉਂਕਿ ਮਿੱਟੀ 'ਚ ਉਹਨਾਂ ਨੂੰ ਬੈਠਣ ਵਾਸਤੇ ਪੋਲਾ ਰਹਿੰਦੀ ਹੈ ਜਗ੍ਹਾ ਅਤੇ ਉਹ ਐਨ ਵਧੀਆ ਬਹਿੰਦੇ ਨੇ। ਇਸ ਕਰਕੇ ਅਸੀਂ ਤਾਂ ਕੱਚਾ ਰੱਖਿਆ ਹੋਇਆ। ਬਾਕੀ ਤੁਸੀਂ ਵੀ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਜਿਨ੍ਹਾਂ ਦੇ ਵਿਹੜੇ ਕੱਚੇ ਰੱਖੇ ਹੋਏ ਨੇ। ਹੁਣ ਤਾਂ ਬਹੁਤ ਜ਼ਿਆਦਾ ਵਿਹੜੇ ਪੱਕੇ ਹੋ ਚੁੱਕੇ ਨੇ, ਨਾ ਆਪਾਂ ਬੱਚਿਆਂ ਨੂੰ ਛੱਡਦੇ ਹਾਂ ਕੱਚਾ ਖੇਡਣ ਵਾਸਤੇ, ਨਾ ਹੀ ਡੰਗਰਾਂ ਵਾਸਤੇ, ਹਰੇਕ ਹੀ ਪੱਕਾ ਰੱਖਦਾ। ਪਰ ਸਾਡੇ ਤਾਂ ਅੱਜ ਵੀ ਡੰਗਰਾਂ ਵਾਸਤੇ ਅਸੀਂ ਤਾਂ ਮਿੱਟੀ ਸਟਵਾ ਕੇ ਰੱਖਦੇ ਹਾਂ, ਐਨ ਵਧੀਆ ਬਣਾ ਕੇ ਰੱਖਦੇ ਹਾਂ ਉਹਨੂੰ। ਡੰਗਰ ਜਦ ਹੁਣ ਇਹ 'ਤੇ ਦੋ ਘੰਟੇ ਬਾਹਰ ਬੈਠਣਗੇ ਤਾਂ ਬਹੁਤ ਹੀ ਮਸਤੀ ਕਰਨਗੇ ਅਤੇ ਐਨ ਇਹਦੇ ਵਿੱਚ ਲਿਟਦੇ ਵੀ ਨੇ ਉਹ। ਇਹਨੂੰ ਐਨ ਹੁਣ ਸਾਫ਼ ਲੱਗਦਾ, ਫਿਰ ਤਾਂ ਇਹ ਇਹਨੂੰ ਐਨ ਵੱਢ ਦੇਣਗੇ। ਫਿਰ ਅਸੀਂ ਇਹਨੂੰ ਐਨ ਸਾਫ਼ ਕਰ ਦਿੰਦੇ ਹਾਂ ਕਿ ਡੰਗਰਾਂ ਨੂੰ ਲਈ ਵਧੀਆ ਲੱਗਦਾ। ਹੁਣ ਅਸੀਂ ਇਹਨਾਂ ਨੂੰ ਬਾਹਰ ਕੱਢਾਂਗੇ, ਛੋਟੇ ਬੱਚਿਆਂ ਨੂੰ ਖੁੱਲ੍ਹੇ ਛੱਡਾਂਗੇ, ਉਹ ਇਹ 'ਤੇ ਭੱਜਣਗੇ ਅਤੇ ਬਹੁਤ ਹੀ ਮਸਤੀ ਕਰਨਗੇ। ਇਸ ਕਰਕੇ ਅਸੀਂ ਕੱਚਾ ਜ਼ਰੂਰ ਰੱਖਦੇ ਹਾਂ। ਬਾਕੀ ਤੁਸੀਂ ਵੀ ਦੱਸਿਓ ਤੁਹਾਡੇ ਕੱਚਾ ਜਾਂ ਪੱਕਾ। ਬਾਕੀ ਸਾਡੇ channel YouTube channel Pawandeep Kaur and Taranveer ਨੂੰ ਜ਼ਰੂਰ ਫੋਲੋ ਕਰੋ ਅਤੇ ਕਮੈਂਟ, ਲਾਈਕ, ਸ਼ੇਅਰ ਵੱਧ ਤੋਂ ਵੱਧ ਕਰੋ, ਜਾਂ ਤਾਂ ਕਿ ਜੋ ਅਸੀਂ ਜੋ ਵੀ ਡੈਰੀ ਫਾਰਮਿੰਗ 'ਤੇ ਵੀਡੀਓ ਪਾਉਂਦੇ ਹਾਂ ਤਾਂ ਤੁਹਾਡੇ ਤੱਕ ਛੇਤੀ ਤੋਂ ਛੇਤੀ ਪਹੁੰਚੇ। ਇਸ ਲਈ ਅੱਜ ਆਪਾਂ ਨੇ ਪਾਈ ਤੀ ਕੱਚੇ ਰੇਤੇ, ਕੱਕੇ ਰੇਤੇ ਦੀ ਵੀਡੀਓ, ਕਿਉਂਕਿ ਜੋ ਕਿ ਸਾਨੂੰ ਡੰਗਰਾਂ ਥੱਲੇ ਕੱਚਾ ਰੱਖਿਆ ਹੋਇਆ ਤੀ। ਅਗਲੀ ਵੀਡੀਓ 'ਚ ਆਪਾਂ ਬਰੀਡ 'ਤੇ ਵੀ ਗੱਲ ਕਰਾਂਗੇ, ਵੀ ਵੈੜੀਆਂ ਦੀ ਬਰੀਡ, ਮੱਝਾਂ ਦੀ ਬਰੀਡ ਬਾਰੇ ਵੀ ਗੱਲ ਕਰਾਂਗੇ, ਸੀਮਨਾਂ ਬਾਰੇ, ਜੋ ਕਿ ਆਪਾਂ ਨੂੰ ਪ੍ਰਾਈਵੇਟ ਡਾਕਟਰ ਕਿਵੇਂ ਲਗਾਉਂਦੇ ਨੇ ਅਤੇ ਸਰਕਾਰੂ 'ਚ ਕੀ ਬੈਨੀਫਿਟ ਹੈ, ਉਹ ਆਪਾਂ ਤੁਹਾਨੂੰ ਅਗਲੀ ਵੀਡੀਓ 'ਚ ਸਭ ਕੁਝ ਦੱਸਾਂਗੇ। ਸਾਡੇ channel Taranveer sorry Pawandeep Kaur and Taranveer ਨੂੰ ਜ਼ਰੂਰ ਫੋਲੋ ਕਰੋ, ਲਾਈਕ, ਕਮੈਂਟ, ਸ਼ੇਅਰ ਵੱਧ ਤੋਂ ਵੱਧ ਕਰੋ, ਤਾਂ ਕਿ ਅਸੀਂ ਨਵੀਂ ਤੋਂ ਨਵੀਂ ਵੀਡੀਓ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚੇ ਸਾਡੀ। ਠੀਕ ਹੈ ਜੀ, ਓਕੇ, ਬਾਏ, thank you.